ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਦੁਖੀ ਹਿਰਦੇ ਦੇ ਨਾਲ Anmol Gagan Mann ਨੂੰ ਆਪਣੀ ਵਿਧਾਇਕੀ ਤੋਂ ਅਸਤੀਫਾ ਦਿੱਤਾ ਗਿਆ ਤੇ ਬੈਸਟ ਆਫ ਲੱਕ ਕਿਹਾ ਆਮ ਆਦਮੀ ਪਾਰਟੀ ਨੂੰ। ਪੰਜਾਬ ਦੇ ਮੁੱਖ ਮੰਤਰੀ Bhagwant mann ਨੂੰ ਰਿਕੁਐਸਟ ਕੀਤੀ ਗਈ ਕਿ ਕੁਲਤਾਰ ਸਿੰਘ ਸੰਧਵਾਂ ਵੱਲੋਂ ਮੇਰਾ ਅਸਤੀਫਾ ਸਵੀਕਾਰ ਕੀਤਾ ਜਾਵੇ। ਤਰਥੱਲੀ ਮਚ ਗਈ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਬੀਬੀ Anmol Gagan Mann ਹੋਣਾਂ ਵੱਲੋਂ 3 ਦਿਨ ਪਹਿਲਾਂ ਮੁਲਾਕਾਤ ਕੀਤੀ ਗਈ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ। ਲੇਕਿਨ ਜੇ ਗੱਲ ਕਰੀਏ ਪੰਜਾਬ ਦੀ ਅਤੇ ਪੰਜਾਬ ਦੇ ਮੁੱਖ ਮੰਤਰੀ Bhagwant mann ਵੀ ਵੱਡਾ ਧਮਾਕਾ ਕਰਨ ਜਾ ਰਹੇ ਨੇ। ਉਹਨਾਂ ਕਿਹਾ ਇਹ ਤਾਂ ਹਾਲੇ ਟ੍ਰੇਲਰ ਹੈ, ਫਿਲਮ ਤਾਂ ਹਾਲੇ ਹੁਣ ਸ਼ੁਰੂ ਹੋਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ। ਇਸ ਬਾਰੇ ਅਸੀਂ ਤੁਹਾਨੂੰ ਬਾਅਦ ਚ ਦੱਸਾਂਗੇ। ਪਹਿਲਾਂ ਦੱਸਾਂਗੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੋ ਪੰਜਾਬ ਦੇ ਇੰਚਾਰਜ ਨੇ, ਜੋ ਉਪ ਇੰਚਾਰਜ ਨੇ ਸਤਿੰਦਰ ਜੈਨ, ਉਹਨਾਂ ਵੱਲੋਂ ਸਾਰਾ ਹੀ ਤਾਮ ਝਾਮ ਝੋਕਿਆ ਜਾ ਰਿਹਾ ਹੈ। ਯਾਨੀ ਕਿ ਚਪੜਾਸੀ ਤੋਂ ਲੈ ਕੇ ਵੱਡੇ ਅਫਸਰ ਤੱਕ ਜੇਕਰ ਬਦਲੀ ਕਰਾਉਣੀ ਹੈ, ਜੇਕਰ ਕੋਈ ਕੰਮਕਾਜ ਕਰਾਉਣਾ ਹੈ, ਇਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਪੰਜਾਬ ਦੇ ਵਿੱਚ ਚਿੜੀ ਨਹੀਂ ਫੜਕ ਰਹੀ। ਪੰਜਾਬ ਦੇ ਮੁੱਖ ਮੰਤਰੀ Bhagwant mann ਵੀ ਵੱਡਾ ਐਲਾਨ ਕਰਨ ਜਾ ਰਹੇ ਨੇ ਕਿ ਭਾਈ ਮੇਰੇ ਵੀ ਹੱਥ ਖੜ੍ਹੇ ਨੇ, ਜੇਕਰ ਤੁਸੀਂ ਆਪਣੀ ਮਨਮਰਜ਼ੀ ਕਰਨੀ ਹੈ, ਤੁਸੀਂ ਆਪਣੀ ਮਨਮਰਜ਼ੀ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਚਲਾਉਣੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant mann rubber ਦੀ ਮੋਹਰ ਨੇ, ਲੱਕੜ ਦਾ ਮੁੰਡਾ ਦੇਣ ਤੋਂ ਇਲਾਵਾ ਹੋਰ ਕੁਝ ਨਹੀਂ ਦੇ ਸਕਦੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant mann ਉੱਤੇ ਹਰ ਦਮ ਹਾਵੀ ਰਹਿੰਦੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਨ। ਕਿਉਂਕਿ Anmol Gagan Mann ਨੇ ਚੁਟਕੀ ਮਾਰ ਕੇ ਕਿਹਾ ਸੀ ਕਿ 5 ਮਿੰਟਾਂ ਦੇ ਵਿੱਚ ਮੈਂ ਐਮਐਸਪੀ ਦੇ ਦਿਆਂਗੀ, ਸਾਡੀ ਸਰਕਾਰ ਬਣਾਓ। ਲੇਕਿਨ ਚੁਟਕੀ ਮਾਰਨ ਵਾਲੀ ਬੀਬੀ ਅੱਧ ਵਿਚਕਾਰ ਸਾਰਾ ਕੁਝ ਛੱਡ ਗਈ। ਹਾਲਾਂਕਿ 18 ਕੁ ਮਹੀਨੇ ਪਏ ਨੇ, ਇਹ ਵੀ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੀਬੀ Anmol Gagan Mann ਜਿਹੜੀ ਹੈ ਉਹ ਕਾਂਗਰਸ ਪਾਰਟੀ ਵੱਲੋਂ ਚੋਣ ਲੜੇਗੀ ਹਲਕਾ ਖਰੜ ਤੋਂ, ਕਿਉਂਕਿ ਉਹਨਾਂ ਦੇ ਹਸਬੈਂਡ ਵੱਡੇ ਆਗੂ ਨੇ ਕਾਂਗਰਸ ਪਾਰਟੀ ਦੇ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁਝ ਚੀਜ਼ਾਂ ਸਬੂਤ ਹੱਥ ਲੱਗੇ ਨੇ Anmol Gagan Mann ਦੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਇਸ ਕਰਕੇ ਸਪੈਸ਼ਲ ਦਿੱਲੀ ਦੇ ਵਿੱਚ ਬੁਲਾਇਆ ਗਿਆ, ਮੁਲਾਕਾਤ ਕੀਤੀ ਗਈ, ਬਾਂਹ ਮਰੋੜੀ ਗਈ ਕਿ ਤੁਹਾਡੇ ਉੱਤੇ ਕਾਰਵਾਈ ਕੀਤੀ ਜਾਵੇਗੀ। ਇਹ ਵੀ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਰਣਜੀਤ ਸਿੰਘ ਗਿੱਲ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਛੱਡੀ ਹੈ, ਉਹਨਾਂ ਨੂੰ ਜਿਮਨੀ ਚੋਣ ਲੜਾਈ ਜਾਵੇਗੀ। ਲੇਕਿਨ ਇੱਧਰ ਪੰਜਾਬ ਦੇ ਮੁੱਖ ਮੰਤਰੀ ਵੀ ਅਸਤੀਫਾ ਦੇਣਗੇ, ਅਸੀਂ ਇਸ ਗੱਲ ਨੂੰ ਨਹੀਂ ਕਹਿ ਰਹੇ। ਆ ਦੇਖੋ ਕਿੱਡੇ ਵੱਡੇ ਆਗੂ ਨੇ ਕਹਿ ਦਿੱਤਾ ਹੈ।
ਆਏ ਨੇ, ਉਹਨਾਂ ਦੇ ਦਬਾਅ ਥੱਲੇ ਨੇ, ਉਹਨਾਂ ਦੇ ਦਬਾਅ ਥੱਲੇ ਆ ਕੇ ਉਹਨੇ ਅਸਤੀਫਾ ਦਿੱਤਾ ਹੈ। ਇਹ ਤੇ ਮਾਨ ਦਾ ਅਸਤੀਫਾ ਹੈ, ਮੈਨੂੰ ਡਰ ਹੈ Bhagwant mann ਵੀ ਅਸਤੀਫਾ ਦੇਣ ਵਾਲਿਆਂ 'ਚ ਹੀ ਆ, ਕਿਉਂਕਿ ਜਿੰਨਾ ਦਬਾਅ ਉਹਦੇ ਤੇ ਹੈ।
ਉਹ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਪਰ
ਕਿਉਂਕਿ ਇੰਟਰਫੇਰੈਂਸ ਦੇਖੋ, ਜਿਹੜੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਹਾਰੇ ਹੋਏ ਬੰਦੇ ਆ ਕੇ ਇੰਟਰਫੇਰੈਂਸ ਕਰਨਗੇ, ਉਹ ਤਾਂ ਪਰੇਸ਼ਾਨ ਹੋਣੇ ਹੀ ਨੇ। ਇਸ ਵੇਲੇ ਪੰਜਾਬ ਦੇ ਜਿਹੜੇ ਚੁਣੇ ਹੋਏ, ਚਲੋ ਉਹਨਾਂ ਨੇ ਕਿੰਨਾ ਕੰਮ ਕੀਤਾ ਨਹੀਂ ਕੀਤਾ, ਪੰਜਾਬ ਦਾ ਮਸਲਾ ਹੈ, ਉਹ ਪੰਜਾਬ ਤੈਅ ਕਰੇਗਾ। ਪਰ ਉਹਨਾਂ ਵੱਲੋਂ ਜਿਸ ਤਰੀਕੇ ਨਾਲ ਉਹਨਾਂ ਦੇ ਉਹ ਮਤਲਬ ਮਿਲਿਆ ਨਹੀਂ ਜਾ ਰਿਹਾ, ਸੀਐਮ ਹਾਊਸ 'ਚ ਉਹਨਾਂ ਨੂੰ ਮਿਲਣਾ ਔਖਾ ਹੋਇਆ ਪਿਆ ਵਾ, ਫੈਸਲੇ ਉਹ ਲੈ ਰਹੇ ਨੇ ਕਿਹੜਾ ਅਫਸਰ ਲੱਗਣਾ ਕਿਹੜਾ ਨਹੀਂ ਲੱਗਣਾ, ਤੇ ਕੁਦਰਤੀ ਗੱਲ ਹੈ ਨਾ ਮੰਤਰੀ ਵੀ ਦਬਾਅ 'ਚ ਨੇ। ਸੋ ਇਹ ਦਿੱਲੀ ਦਾ ਜਿਹੜਾ ਗੈਰ ਸੰਵਿਧਾਨਿਕ ਤੌਰ ਤੇ ਜਿਹੜਾ ਉਹਨਾਂ ਵੱਲੋਂ ਪੰਜਾਬ ਨੂੰ ਚਲਾਇਆ ਜਾ ਰਿਹਾ, ਇਹਦਾ ਪ੍ਰੈਸ਼ਰ ਉਹਨਾਂ ਦੇ ਐਮਐਲਏ ਤੇ ਵੀ ਆ, ਉਹਨਾਂ ਦੇ ਮੰਤਰੀਆਂ ਤੇ ਵੀ।
ਦਿੱਲੀ ਵਾਲੇ ਪ੍ਰੈਸ਼ਰ ਪਾ ਰਹੇ। ਅੱਛਾ ਸਰ, ਪਰ ਗਗਨ ਅਨਮੋਲ ਮਾਨ ਇੱਕ ਪੰਜਾਬ ਦਾ ਇੱਕ ਬਹੁਤ ਚਰਚਿਤ ਗਾਇਕ ਸੀ, ਬਹੁਤ ਵਧੀਆ ਸਿੰਗਰ ਵੀ ਸਨ ਔਰ ਕਾਫੀ ਦੇਣ ਸੀ ਆਮ ਆਦਮੀ ਪਾਰਟੀ ਨੂੰ ਬੜਾ ਸਰ।
ਦੇਖੋ, ਇਹ ਹੁਣ ਆਮ ਆਦਮੀ ਪਾਰਟੀ ਤੈਅ ਕਰੇ ਉਹਨਾਂ ਦੇ ਤੇ। ਦੇਖੋ, ਜਿਹੜੇ ਕੋਈ ਪਹਿਲੀ ਗੱਲ ਤੇ ਲੋਕ ਆਪ ਭੱਜੇ ਜਾ ਰਹੇ, ਜੇ ਕੋਈ ਕੁੰਵਰ ਵਿਜੇ ਪ੍ਰਤਾਪ ਵਰਗੇ ਚੰਗੇ ਕੰਮ ਆਂਦੇ ਉਹਦੇ ਅਸੀਂ ਵੀ ਨਹੀਂ ਕਰਨਾ, ਉਹ ਵੀ ਦਿੱਲੀ ਵਾਲਿਆਂ ਨੇ ਤੈਅ ਕੀਤਾ। ਔਰ ਇਹ ਜਿਹੜੇ ਦਿੱਲੀ ਵਾਲੇ ਤੈਅ ਕਰ ਰਹੇ ਨੇ, ਇਹ ਪੰਜਾਬ ਵਾਸਤੇ ਠੀਕ ਨਹੀਂਗਾ, ਪੰਜਾਬ ਦੀ ਗੈਰਤ ਵਾਸਤੇ ਵੀ ਠੀਕ ਨਹੀਂਗਾ। ਇਹ ਲੋਕ ਗਲਤ ਗੈਰ ਸੰਵਿਧਾਨਿਕ ਤਰੀਕੇ ਨਾਲ ਇੰਟਰਫੇਅਰ ਕਰ ਰਹੇ ਨੇ ਔਰ ਉਹਨਾਂ ਦੇ ਲੋਕ ਲੱਗੇ ਨੇ, ਕੋਠੀਆਂ ਸਾਰੀਆਂ ਸਰਕਾਰੀ ਉਹਨਾਂ ਮੱਲੀਆਂ ਨੇ। ਇਹ ਵਿਚਾਰੇ ਕੀ ਕਰਨ? ਜਿਹੜੇ ਪੰਜਾਬ ਦੇ ਮੈਂਬਰ ਪਾਰਲੀਮੈਂਟ ਦਿੱਲੀ 'ਚ ਵੀ ਨੇ ਨਾ, ਉਹਨਾਂ ਦੀਆਂ ਸਾਰੀਆਂ ਸਰਕਾਰੀ ਕੋਠੀਆਂ ਆਮ ਆਦਮੀ ਪਾਰਟੀ ਦੇ ਹਾਰੇ ਹੋਏ ਬੰਦਿਆਂ ਕੋਲ ਨੇ, ਉਹ ਵਿਚਾਰੇ ਸਾਰੇ ਬਾਹਰ ਨੇ।
ਆਉਣ ਵਾਲੇ
ਚਾਹੇ ਹਰਭਜਨ ਮਾਨ
ਇਹ ਨੇ
ਜੀ ਨੂੰ ਪੁੱਛ ਲਓ, ਚਾਹੇ ਬਾਬਾ ਜੀ ਨੂੰ ਪੁੱਛ ਲਿਓ, ਸੰਜੀਵ ਅਰੋੜਾ ਜੀ ਨੂੰ ਪੁੱਛ ਲਿਓ।
ਇਹ ਨੇ ਐਮਪੀ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਧੱਕੇ ਕੀਤੇ ਜਾ ਰਹੇ ਨੇ ਵੀ ਦਿੱਲੀ ਦੇ ਨਕਾਰੇ ਹੋਏ ਲੋਕ, ਦਿੱਲੀ ਦੇ ਲੋਕਾਂ ਨੂੰ ਜਿਨ੍ਹਾਂ ਨੇ ਕੱਢ ਦਿੱਤਾ, ਉਹਨਾਂ ਨੇ ਆ ਕੇ ਪੰਜਾਬ ਦੇ ਐਮਪੀਆਂ ਦੀਆਂ, ਪੰਜਾਬ ਦੇ ਮੰਤਰੀਆਂ ਦੀਆਂ ਅਤੇ ਪੰਜਾਬ ਦੇ ਵਿਧਾਇਕਾਂ ਦੀਆਂ ਕੋਠੀਆਂ ਮੱਲੀਆਂ ਹੋਈਆਂ ਨੇ ਤੇ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਕਾਨੂੰਨ ਦੀਆਂ ਪੰਜਾਬ ਦੇ ਵਿੱਚ ਆ ਕੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿੰਨੀ ਕੁ ਦੇਰ ਲੋਕ ਅੰਡਰ ਪ੍ਰੈਸ਼ਰ ਹੋਣਗੇ? ਕਿਉਂਕਿ ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਪਲੱਸ ਮੁੱਖ ਮੰਤਰੀ Bhagwant mann ਘੁਟਨ ਮਹਿਸੂਸ ਕਰ ਰਹੇ ਨੇ। ਉਹਨਾਂ ਕਿਹਾ ਕਿਸੇ ਵੀ ਸਮੇਂ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਆਪਣਾ ਅਸਤੀਫਾ ਦਿੱਤਾ ਜਾ ਸਕਦਾ ਹੈ। ਉਹਨਾਂ ਕਿਹਾ ਜੇਕਰ ਫੈਸਲੇ ਹੀ ਦਿੱਲੀ ਵਾਲਿਆਂ ਨੇ ਲੈਣੇ ਨੇ ਤੇ ਫਿਰ ਪੰਜਾਬ ਦੇ ਮੁੱਖ ਮੰਤਰੀ Bhagwant mann ਦਾ ਕੀ ਫਾਇਦਾ? ਉਹਨਾਂ ਕਿਹਾ ਜਿਹੜੇ ਲੋਕ ਸੱਚ ਬੋਲਦੇ ਨੇ, ਅਖਲਾਕੀ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਕਿਹਾ ਕੁੰਵਰ ਵਿਜੇ ਪ੍ਰਤਾਪ ਨੂੰ ਲੈ ਲਓ, Anmol Gagan Mann ਨੂੰ ਲੈ ਲਓ, ਇਹਨਾਂ ਨੂੰ ਇਸ ਕਰਕੇ ਪਾਰਟੀ ਦੇ ਵਿੱਚੋਂ ਨਜ਼ਰ ਅੰਦਾਜ਼ ਕੀਤਾ ਹੋਇਆ ਹੈ ਕਿਉਂਕਿ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਲੋਕ ਇਹਨਾਂ ਦੇ ਕੋਲ ਉਹਨਾਂ ਵਾਅਦਿਆਂ ਦੀ ਭਰਪਾਈ ਦੀ ਮੰਗ ਕਰ ਰਹੇ ਨੇ। ਇਸ ਕਰਕੇ ਇਹਨਾਂ ਦੀਆਂ ਬਾਹਾਂ ਮਰੋੜੀਆਂ ਜਾ ਰਹੀਆਂ ਨੇ। ਧੰਨਵਾਦ।